ਤੇਜ਼ ਬਾਰਿਸ਼ ਕਾਰਨ ਗੁਰਦਾਸਪੁਰ ਸ਼ਹਿਰ ਵਿੱਚ ਜਲ ਪ੍ਰਾਪਤੀ ਸਥਿਤੀ ਪੈਦਾ ਹੋ ਗਈ। ਲਗਭਗ ਹਰ ਰੋਡ ਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਗੀਤਾ ਪਵਨ ਰੋਡ, ਬੀਜ ਮਾਰਕੀਟ, ਹਨੂਮਾਨ ਚੌਂਕ, ਅੰਡਰਬ੍ਰੀਜ, ਕਬੂਤਰੀ ਗੇਟ, ਸਦਰ ਬਾਜ਼ਾਰ, ਜੇਲ ਰੋਡ ਅਤੇ ਟਿਬੜੀ ਰੋਡ ਤੇ ਕਈ-ਕਈ ਕੋਟ ਪਾਣੀ ਖੜਾ ਹੋ ਗਿਆ। ਤੇਜ਼ੀ ਨਾਲ ਨਿਕਾਸੀ ਨਾ ਹੋਣ ਕਾਰਨ ਕਾਫੀ ਸਮੇਂ ਤੱਕ ਸ਼ਹਿਰ ਵਾਸੀਆਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਦਾ ਅਨਸਰ ਮਾਰਕੀਟ ਬਣਾ ਚੌਂਗ ਦੇ ਵਿੱਚ ਖੜੇ ਆ ਸਰ ਇੱਥੇ ਮੇਰੀ ਸ਼ੋਪ ਵੀ ਹੈਗੀ ਆ ਸ਼ੋਪ ਤੇ ਸਾਰਾ بارش ਕਰਕੇ ਤੁਹਾਨੂੰ ਪਤਾ ਮੇਰੀ ਬੰਦ ਹੀ ਹੋ ਗਈ ਆ ਔਰ ਬਾਕੀ ਦੁਕਾਨਦਾਰ ਵੀ ਮੇਰੇ ਨਾਲ ਖਲੋਤੇ ਆ ਤੁਸੀਂ ਦੇਖ ਰਹੇ ਹੋ ਕਿ ਸਵੇਰੇ 5 ਵਜੇ ਸਰ بارش ਹੋਈ ਸੀ ਤੇ ਸ਼ਹਿਰ ਗਦਾਸਪੁਰ ਮੇਰੇ ਹਿਸਾਬ ਨਾਲ ਲੱਗਦਾ ਡੁੱਬ ਗਿਆ ਵਾ ਪਾਣੀ ਦਾ ਨਿਕਾਸ਼ ਕਿਹੇ ਬਣੇ ਨਹੀਂ ਹੈਗਾ ਸਰ ਜੇ ਤੁਸੀਂ ਨਾਲਿਆਂ ਦੀ ਗੱਲ ਕਰੀਏ ਤੇ ਨਾਲੇ ਅਸੀਂ ਸਰ ਦੇਖ ਕੇ ਆਏ ਆ ਉਹ ਭਾਏ ਮਿਸ਼ਨ ਕਮਾਉਣ ਵਾਲਾ ਨਾਲਾ ਵਾ ਪਾਏ ਬਾਰੋ ਵਾਲਾ ਨਾਲਾ ਵਾ ਭਾਏ ਉਹ ਮੇਰਚੰਦਰ ਰੋਡ ਵਾਲਾ ਨਾਲਾ ਵਾ ਕਿ ਇਹ ਬੰਨੇ ਵੀ ਪਾਣੀ ਦਾ ਨਿਕਾਸ਼ ਨਹੀਂ ਹੈਗਾ ਜਿਹਦੇ ਕਰਕੇ ਸਰ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਲਗਭਗ ਬੰਦ ਹੋ ਚੁੱਕੀਆਂ ਵਾ ਤੁਸੀਂ ਦੇਖ ਰਹੇ ਹੋ 9 ਵਜ ਗਿਆ ਨਿਰਬੜ 9:00 9:00 ਵਜੇ ਵਜ ਗਿਆ بارش ਸਵੇਰੇ 5:00 ਤੋਂ ਲੈ ਕੇ 6:00 ਵਜੇ ਤੱਕ بارش ਹੋਈ ਆ ਪਰ ਪਾਣੀ ਉਸੇ ਤਰ੍ਹਾਂ ਹੀ ਆ ਕਿ ਇਹ ਬੰਨੇ ਨਿਕਾਸ਼ ਨਹੀਂ ਹੈਗਾ ਤੁਸੀਂ ਦੇਖ ਰਹੇ ਹੋ ਮਾਰਕੀਟ A to Z ਸਾਰੀ ਮੇਨ ਮਾਰਕੀਟ ਆ ਸ਼ਹਿਰ ਗਦਾਸਪੁਰ ਦੀ ਬਾੜਾ ਚੌਂਕ ਦੀਆਂ ਸਾਰੀਆਂ ਦੁਕਾਨਾਂ ਔਰ ਮੇਨ ਬਾਜ਼ਾਰ ਜਿਹੜਾ ਵਾ ਸਾਰਾ ਹੀ ਬਿਲਕੁਲ ਬੰਦ ਪਿਆ ਵਾ ਕਿਉਂਕਿ ਪਾਣੀ ਸਰ ਇਨਾਂ ਨਾ ਵਾ ਤੇ ਸਾਡੇ ਕੋ ਆਪਣਾ ਆਪੇ ਹੀ ਨਹੀਂ ਸਰ ਲੋਤਾ ਜਾਂਦਾ ਪਿਆ ਕਸਟਮਰ ਕਿੱਥੋਂ ਆਣਗੇ ਅਸੀਂ ਦੇਖ ਰਿਹਾ ਸਰ ਸਵੇਰ ਤੋਂ ਲੈ ਕੇ ਜਿਹੜੇ ਸਟੂਡੈਂਟ ਹੈਗੇ ਆ ਆਪਣੇ ਬੱਚੇ ਜਿਹੜੇ ਆਪਣੇ ਸਕੂਲ ਨੂੰ ਜਾ ਰਹੇ ਆ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਸਰ ਬੇਨਤੀ ਕਰਦੇ ਆ ਕਿ ਦੁਕਾਨਦਾਰਾਂ ਬਾਰੇ ਕੁਝ ਸੋਚਿਆ ਜਾਏ ਦੁਕਾਨਦਾਰਾਂ ਲਈ ਸਰ ਹੈਂਡ ਟੂ ਮੋਥਾ ਗਿਆ ਦੁਕਾਨਾਂ ਬੰਦ ਰਹਿ ਗਈਆਂ ਤੇ ਸਰ ਉਹ ਕਿੱਥੋਂ ਗੁਜ਼ਾਰਾ ਕਰਨਗੇ ਇੱਕ ਦਿਨ ਸਰ ਦੁਕਾਨ ਬੰਦ ਹੋ ਜਾਂਦੀ ਹੈ ਤੇ ਸਰ ਸਾਡਾ ਹੱਤਾ ਸਰਕਲ ਨਹੀਂ ਲੱਦਦਾ ਤੁਸੀਂ ਦੇਖ ਰਹੇ ਹੋ ਕਿ ਸਾਰੇ ਦੁਕਾਨਦਾਰ ਹੀ ਭਰਾ ਤੇ ਖਲੋਤੇ ਆਂ ਔਰ ਪ੍ਰਸ਼ਾਸਨ ਅਗੇ ਮੰਗ ਕਰਦੇ ਆਂ ਕਿ ਇਹਦਾ ਸਰ ਜਲਤੋਂ ਜਲਤੇ ਦਾ ਹੱਲ ਕੀਤਾ ਜਾਏ ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਰਹੇ ਹੋ ਮੈਂ ਸਰ ਨੈਟ ਦੇਖ ਰਿਹਾ ਸੀ ਉਹਦੇ ਵਿੱਚ ਕਮ ਸੇ ਕਮ 15 ਦਿਨ ਸਰ بارشਾਂ ਦੱਸੀਆਂ ਵਾਂ ਔਰ بارشਾਂ ਵੀ ਸਰ ਕੋਈ 80 80 ਤੋਂ 90% بارشਾਂ ਦੱਸੀਆਂ ਵਾਂ ਜੇਕਰ ਇਸੇ ਤਰ੍ਹਾਂ ਹੀ ਹਾਲ ਰਿਹਾ ਤੇ ਸਰ ਜਿਹੜਾ ਦੁਕਾਨਦਾਰਾਂ ਦਾ ਜਿਸ ਤਰ੍ਹਾਂ ਕਾਰੋਬਾਰ ਆ ਬਿਲਕੁਲ ਹੀ ਠੱਪ ਹੋ ਜਾਏਗਾ ਪ੍ਰਸ਼ਾਸਨ ਅਗਿਆ ਦੀ ਮੰਗ ਵਾ ਕਿ ਇਹਦੇ ਸ਼ਕਤੀ ਨਾਲ ਸਰ ਇਰਤੇ ਕੋਈ ਐਕਸ਼ਨ ਕੀਤਾ ਜਾਏ ਔਰ ਨਾਲਿਆਂ ਦੀ ਸਫਾਈ ਔਰ ਸੀਵਰੇਜ ਦੀ ਸਫਾਈ ਜਿਹੜਾ ਵਾ ਪ੍ਰੋਪਰਲੀ ਮੁਕੰਮਲ ਤੌਰ ਤੇ ਹੋਣੀ ਚਾਹੀਦੀ ਆ ਤਾਂ ਪਿਪਲ ਦੀ ਸ਼ੋਭਾ ਸਰ ਇਹ ਜਦੋਂ ਵੀ ਪਾਣੀ ਆਂਦਾ ਮੇਰਾ ਨਾਮ ਜੋਨੀ ਆ ਜੀ ਤੇ ਜਦੋਂ ਵੀ ਕੰਮ ਤੇ ਆਈਦਾ ਤਾਂ ਪਾਣੀ ਹਦਾ ਛੁੱਟੀ ਹੋ ਜਾਂਦੀ ਆ ਤਾਂ ਹੀ ਉਹੀ ਦਿਹਾੜੀ ਲਾ ਕੇ ਖਾਣੀ ਹੁੰਦੀ ਆ ਤੇ ਜੇ ਉਹਨੂੰ ਅਸੀਂ ਤਰੀਕੇ ਨਾਲ ਦੁਕਾਨ ਦਾ ਖੁੱਲੇ ਤੇ ਫਿਰ ਪੈਸਾ ਸਾਡਾ ਵੀ ਸਾਡੀ ਨਾਨਾ ਜੋ ਬਾਈ ਇੱਕ ਤਾਂ ਵੀਰਾਈ ਤੁਹਾਡੇ ਸਾਹਮਣੇ ਦੇਖੋ ਜੇ ਪਾਣੀ ਨਿਕਲੇਗਾ ਤਾਂ ਫੇਰ ਹੀ ਸਾਡੀ ਝੜੀ ਲੱਗੇਗੀ ਤੇ ਜੇ ਝੜੀ ਨਾ ਲੱਗੇ ਕਿ ਲੈ ਕਿੱਥੋਂ ਖਾਵਾਂਗੇ ਇਹ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਥੋੜਾ ਬਹੁਤਾ ਇਹ ਕਹਿ ਨਹੀਂ ਗੱਲਾਂ ਸਰ ਜੇ ਹੋਏਗਾ ਤਾਂ ਫੇਰ ਪਾਣੀ ਨਿਕਲ ਜਾਂਦਾ ਨਹੀਂ ਤੇ ਇਦਾਂ ਹੀ ਰਹਿਣਾ ਆਪਾਂ ਥੋੜਾ ਪਤਾ ਪਾਣੀ ਦਾ ਤਾਂ ਇੰਤਜ਼ਾਮ ਹੋਣਾ ਚਾਹੀਦਾ ਨਾ ਥੋੜਾ ਜਿਹਾ ਜੇ ਵੇਖੋ بارش 2 ਘੰਟੇ ਪਈ ਆ ਜੇ ਜ਼ਿਆਦਾ ਥੇ ਪਈ ਹੁੰਦੀ ਤਾਂ ਪਾਣੀ ਹੋਰ ਜ਼ਿਆਦਾ ਦੁਕਾਨਾਂ ਦੇ ਦੋ ਦੋ ਦੁਕਾਨਾਂ ਦੇ ਅੰਦਰ ਪਾਣੀ ਭਰ ਗਿਆ ਸਭ ਕੁਝ ਖਾਬ ਹੋ ਗਿਆ ਦਾ ਦਸਾਂ ਜਿੰਨਾ ਵੀ ਪਿਆ ਹੋ ਰਹੀ ਹਾਲਾਤ ਵੀ بارش ਤੋਂ ਬਾਅਦ ਔਰ ਕੀ ਨਹੀਂ ਸਾਡਾ ਨਾਮ ਕੁਜਿੰਦਰ ਸਿੰਘ ਸਾਡੀ ਇੱਥੇ ਆਪਣੀ ਦੁਕਾਨ ਹੈ ਜਿਸ ਕਰਕੇ ਇਸ ਰਾਤ ਨੂੰ بارش ਹੋ ਗਈ ਮਾਰਿ ਕੱਟਾ ਹੋ ਗਿਆ ਬਲੌਕ ਹੋ ਗਿਆ ਦੁਕਾਨ ਵਿੱਚ ਪਾਣੀ ਗਿਆ ਵਾ ਉੱਧਰ ਸਾਡੀ ਫਰਨੀਚਰ ਦੀ ਦੁਕਾਨ ਹੈਗੀ ਹੈ ਜਿਹਨੂੰ ਤੇ ਕੰਮ ਚੱਲਦਾ ਪਿਆ ਵਾ ਤੇ ਸੋਈ ਸਾਡੀ ਵੀ ਫਿਟਿੰਗ ਹੋਉਂਦੀ ਸੀ ਘੱਟੋ ਘੱਟ 12 13 ਫਲੇਆਂ ਮੈਕਾ ਸੀ ਸਾਰਾ ਸਾਡਾ ਖਰਾਬ ਹੋ ਗਿਆ ਤੇ ਤੁਸੀਂ ਵੇਖ ਸਕਦੇ ਹੋ ਸਰ ਕਿੰਨੇ ਦਿਨ ਲੇ ਫੁੱਟ ਪਾ ਰਿਹਾ ਹੈ ਕਿੰਨਾ ਸਰ ਇਹ ਪਾਣੀ ਕਟੂਕਟ 3-4 ਫੁੱਟੋਂ ਪਾਣੀ ਸੀ ਨਕਸਾਨ ਕਿੰਨਾ ਹੋਇਆ ਕਿ ਨਕਸਾਨ ਸਰ ਮੇਰਾ ਜਿਹੜਾ ਮੋਬਾਈਲ ਸੈਸ ਲੈਣ ਨਕਸਾਨ ਹੈਗਾ ਉਹ 30000 ਦਾ ਨਕਸਾਨ ਹੋ ਗਿਆ ਸਰ ਇਹ ਸਾਡੇ ਜਿਹੜੀਆਂ ਬਾਕੀ ਸਾਡੇ ਕਿਚਨ ਦੀ ਹੀਟਿੰਗ ਨਹੀਂ ਲੱਗੀ ਦੂਜੀ ਦੁਕਾਨ ਤੋਂ ਦੁਕਾਨ ਖਾਲੀ ਹੈਗੀ ਆ ਤੇ ਕਿਚਨ ਦੀ ਹੀਟਿੰਗ ਕਰਨ ਲੱਗਿਆ ਤਾਂ ਸਗੀਆਂ ਡਿਪਲੀਆਂ ਖਾਬ ਪਾਣੀ ਉਹਨਾਂ ਤੋਂ ਨਿਕਲਦਾ ਨਹੀਂ ਹੈਗਾ ਸਰ ਤੇ ਨਾ ਉਹ ਤੋੜੁੰਦੇ ਨੇ ਨਾ ਕੁਝ ਹੁੰਦਾ ਨਾ ਨਗਰ ਕੌਂਸਲ ਨੂੰ ਸ਼ਿਕਾਇਤ ਕੀਤੀ ਮੈਂ ਸਰ ਅਸੀਂ ਨਗਰ ਕੌਂਸਲ ਬੜੀ ਵਾਰੀ ਆਕੇ ਨਗਰ ਕੌਂਸਲ ਦੇ ਆਂਦੇ ਆਪਣੇ ਸਫਾਈ ਕਰਮਚਾਰੀ ਆਂਦੇ ਉਹ ਵੀ ਕਰਦੇ ਆ ਪਰ ਕੁਝ ਦੁਕਾਨਦਾਰਾਂ ਦੇ ਸਾਡੇ ਉੱਚੇ ਬਣਾਏ ਹੋਏ ਆ ਕੋਲੋਂ ਪਾਣੀ ਮੰਦੇ ਨਹੀਂ ਜਿਹੜਾ ਹੈਗੀ ਤੇ ਉਹ ਤੇ ਨਗਰ ਕੌਂਸਲ ਦਾ ਸਰ ਉਹ ਕੀ ਕਰ ਸਕਦਾ ਹੈ ਉਹ ਜਿੰਨਾ ਕੋ ਜਿਸ ਦਾ ਕਹੀ ਜਾਂਦੀ ਆ ਉਹਨਾਂ ਦੀ ਉੱਪਰ ਜਿਹੜੇ ਸਾਫ ਕਰਦੇ ਆ ਕਿ ਬਾਕੀ ਜਿਹੜੇ ਵੱਡੇ ਦੁਕਾਨਦਾਰਾਂ